ਸਵਾਗਤ ਹੈ ਵੀਰੇ ਤੁਹਾਡਾ Sandhu Dairy farm ਤੇ। ਅੱਜ ਆਪਣੇ ਕੋਲ ਪਹਿਲਾ ਸੂਆ ਸੂਈ ਵੈੜ, ਮਗਰ ਵੱਛੀ ਹੈ, ਜਾਤ ਪਾਤ ਦੀ ਫੁੱਲ ਹੈ, ਐਰ ਸ਼ਹਿਰ 'ਚ। ਥਣ ਲੇਵਾ ਬਹੁਤ ਸਾਫ ਆ, ਸੀਲ ਠੰਡੀ ਹੈ। ਹੁਣ ਦੁੱਧ ਮੰਨ ਪਰਸੋਂ ਦੀ ਸੂਈ ਆ ਤੇ ਦੁੱਧ ਹੁਣ ਹੈਗਾ 10-11 ਕਿਲੋ ਤਿਆਰ। ਜੇ ਕਿਸੇ ਵੀਰ ਨੇ ਖਰੀਦਣ ਦਾ ਚਾਹਵਾਨ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ। ਮਾੜੀ ਜਿਹੀ ਭਲੂਣ ਹੈਗੀ ਇਸ ਪਾਸੇ। ਵੈੜ ਬਹੁਤ ਸੋਹਣੀ, ਦਰਮਿਆਨੇ ਕੱਦ ਕਾਠ ਦੀ। ਹਟ ਪਰਾਂ। ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ ਹੈ। ਮੋਬਾਈਲ ਨੰਬਰ 9879934359, 9879934359। ਤੇ ਇੱਕ ਆਪਣੇ ਕੋਲ ਗੱਭਣ ਵੈੜ ਆ, ਦੋ ਦੰਦ ਵੱਛੀ, ਫੁੱਲ ਵੱਡੇ ਕੱਦ ਕਾਠ ਦੀ ਹੈ, 10 ਤੋਂ 15 ਦਿਨਾਂ ਦੀ ਕੱਚੀ ਹੈ, ਜਾਤ ਪਾਤ ਫੁੱਲ ਹੈ। ਥਣ ਲੇਵਾ ਕਰਮਾਂ ਵਾਲੀ ਬਹੁਤ ਵਧੀਆ ਲੱਗਾ ਸਾਫ। ਬਹੁਤ ਸਾਫ ਸੁਥਰੀ ਹੈ, ਫੁੱਲ ਵੱਡੇ ਕੱਦ ਕਾਠ ਦੀ ਹੈ, ਕੁਆਲਿਟੀ ਕਬੂਲਟੀ ਬਹੁਤ ਹੈ ਵੈੜ ਦੀ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਮੋਬਾਈਲ ਨੰਬਰ ਆਪਾਂ ਵਿੱਚ ਮੈਂਸ਼ਨ ਕਰਤਾ ਜੀ। ਬਸ ਸੀਲ ਠੰਡੀ ਹੈ, ਜਿੱਥੇ ਮਰਜ਼ੀ ਹੱਥ ਲਾਈ ਚੱਲੋ। ਬਸ ਕਰਮਾਂ ਵਾਲੀਏ, ਕੀ ਗੱਲ ਹੈ? ਚੱਕ ਬੈ। ਪਹਿਲਾ ਸੂਆ, ਦੋ ਦੰਦ ਵੱਛੀ। ਫੇਸ ਕੁਆਲਿਟੀ ਵੇਖੋ ਜੀ। ਬਹੁਤ ਚੰਗੇ ਕੱਦ ਕਾਠ ਦੀ ਵੈੜ, 10 ਤੋਂ 15 ਦਿਨਾਂ ਦੀ ਕੱਚੀ, ਦੋ ਦੰਦ ਵੈੜ, ਗਰੰਟੀ ਨਾਲ। ਦੁੱਧ ਕਰਮਾਂ ਵਾਲੀ ਪਾ ਦੂ 20 ਤੋਂ 25 ਪਲੱਸ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਆ ਸਕੇ। ਧੰਨਵਾਦ ਜੀ।